ਇਸ ਵੇਲੇ ਦੀ ਵੱਡੀ ਖਬਰ ਸਾਂਸਦ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਬਾਈ ਅਪ੍ਰੈਲ ਨੂੰ ਸਾਂਸਦ ਅੰਮ੍ਰਿਤਪਾਲ ਸਿੰਘ ਖਾਲਸਾ ਦੀ NSA ਦੀ ਮਿਆਦ ਖਤਮ ਹੋਣ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਹੁਣ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ NSA ਦੀ ਮਿਆਦ ਇੱਕ ਸਾਲ ਹੋਰ ਵਧਾਈ ਜਾ ਸਕਦੀ ਹੈ। ਤੇ ਸਭ ਦੇ ਦਰਮਿਆਨ ਹੁਣ ਸਾਂਸਦ Amritpal Singh ਦੇ ਪਰਿਵਾਰ ਦੇ ਵੱਲੋਂ ਵੀ ਤਿਆਰੀ ਖਿੱਚ ਲਈ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Amritpal Singh ਖਾਲਸਾ ਦੇ ਪਰਿਵਾਰ ਦੇ ਵੱਲੋਂ ਹੁਣ ਇੱਕ ਪਟੀਸ਼ਨ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪਟੀਸ਼ਨ NSA ਦੇ ਖਿਲਾਫ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਹੁਣ ਜਿਹੜੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਕੀਲ ਨੇ, ਤਾਂ ਉਹਨਾਂ ਦੇ ਵੱਲੋਂ ਵੀ ਇਸ ਪੂਰੇ ਮਾਮਲੇ 'ਚ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਡਾਕੂਮੈਂਟ ਫਾਈਲਾਂ ਜਿਹੜੀਆਂ ਨੇ ਉਹ ਤਿਆਰ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਜੇਕਰ NSA ਵਧਾਇਆ ਜਾਂਦਾ ਹੈ ਤਾਂ ਇਹ ਸਭ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ High court ਦਾ ਰੁਖ ਕਰਨ ਜਾ ਰਿਹਾ ਹੈ। ਤੇ Amritpal Singh ਨੂੰ ਲੈ ਕੇ ਬਾਈ ਅਪ੍ਰੈਲ ਤੋਂ ਬਾਅਦ ਕੋਈ ਵੱਡੀ ਖਬਰ ਜਿਹੜੀ ਆ ਉਹ ਵੀ ਸਾਹਮਣੇ ਆ ਸਕਦੀ ਹੈ ਕਿ Amritpal Singh ਦੇ ਉੱਤੇ ਲੱਗਾ NSA ਵਧੇਗਾ ਜਾਂ ਫਿਰ ਉਸ ਦੀ ਮਿਆਦ ਜਿਹੜੀ ਹੈ ਖਤਮ ਹੋਏਗੀ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ NSA ਦੀ ਮਿਆਦ ਇੱਕ ਸਾਲ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਦੂਸਰੀ ਵਾਰ ਵੀ NSA ਵਧਾਇਆ ਜਾ ਸਕਦਾ ਹੈ। ਤੇ ਜੇਕਰ ਖਤਰਾ ਜ਼ਿਆਦਾ ਲੱਗਦਾ ਹੈ ਜਾਂ ਫਿਰ ਨੈਸ਼ਨਲ ਸਿਕਿਉਰਿਟੀ ਨੂੰ ਕਿਸੇ ਤਰੀਕੇ ਦਾ ਖਦਸ਼ਾ ਹੁੰਦਾ ਹੈ ਤਾਂ NSA ਦੀ ਮਿਆਦ ਹੋਰ ਵੀ ਵਧਾਈ ਜਾ ਸਕਦੀ ਹੈ। ਪਰ ਜੇਕਰ ਅਜਿਹੀਆਂ ਸਥਿਤੀਆਂ ਨਹੀਂ ਹੁੰਦੀਆਂ ਤਾਂ ਦੋ ਵਾਰ ਤੋਂ ਵੱਧ NSA ਦੀ ਜਿਹੜੀ ਮਿਆਦ ਹੈ ਉਹਨੂੰ ਵਧਾਉਣ ਦੇ ਲਈ ਕਈ ਤਰੀਕੇ ਦੇ ਜਿਹੜੇ ਨੇ ਪ੍ਰੂਫ ਉਹ ਵੀ ਦੇਣੇ ਪੈਂਦੇ ਨੇ। ਤਾਂ ਹੁਣ ਇਹ ਵੀ ਦੇਖਣਾ ਹੋਏਗਾ ਕਿ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਜਾਂ ਫਿਰ ਕਿਹੜੀਆਂ ਚੀਜ਼ਾਂ ਦਾ ਹਵਾਲਾ ਦੇ ਕੇ NSA ਵਧਾਉਂਦੀ ਹੈ। ਪਰ ਉਧਰ ਹੀ ਇਹ ਵੀ ਦੇਖਣਾ ਹੋਏਗਾ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਰਿਵਾਰ ਦੇ ਵੱਲੋਂ ਜਿਹੜੀ ਪਟੀਸ਼ਨ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਕਿਹੜੇ ਤੱਥ ਨੇ ਉਹ ਦਿੱਤੇ ਜਾਣਗੇ। ਪਰ ਇਸ ਸਭ ਦੇ ਦਰਮਿਆਨ ਜਿਹੜੇ Amritpal Singh ਦੇ ਨਾਲ ਨੌ ਹੋਰ ਸਾਥੀ Dibrugarh jail ਦੇ ਵਿੱਚ ਬੰਦ ਸਨ, ਉਹ ਪੰਜਾਬ ਆ ਚੁੱਕੇ ਨੇ। ਲਗਾਤਾਰ ਅਜਨਾਲਾ ਅਦਾਲਤ ਦੇ ਵਿੱਚ ਉਹਨਾਂ ਦੀਆਂ ਪੇਸ਼ੀਆਂ ਦਾ ਦੌਰ ਜਾਰੀ ਹੈ। ਕਈਆਂ ਨੂੰ ਚੌਦਾਂ ਦਿਨ ਤੋਂ ਵੱਧ ਦੀ ਨਿਆਂਇਕ ਹਿਰਾਸਤ ਦੇ ਵਿੱਚ ਵੀ ਭੇਜ ਦਿੱਤਾ ਗਿਆ। ਤਾਂ ਉੱਥੋਂ ਲਗਾਤਾਰ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਬਾਈ ਅਪ੍ਰੈਲ ਤੋਂ ਬਾਅਦ ਪੰਜਾਬ ਆ ਸਕਦਾ ਹੈ। ਪਰ ਇਸ ਸਭ ਦੇ ਦਰਮਿਆਨ ਹੁਣ ਚਰਚਾਵਾਂ ਤੇਜ਼ ਹੋਈਆਂ ਨੇ ਕਿ ਸਰਕਾਰ ਤੇ ਪ੍ਰਸ਼ਾਸਨ ਇੱਕ ਸਾਲ ਹੋਰ NSA ਵਧਾ ਸਕਦਾ ਹੈ। ਤੇ ਹੁਣ ਇਸ ਸਭ ਦੇ ਦਰਮਿਆਨ ਇਹ ਖਬਰ ਆ ਗਈ ਹੈ ਕਿ Amritpal Singh ਦੇ ਪਰਿਵਾਰ ਦੇ ਵੱਲੋਂ NSA ਦੇ ਖਿਲਾਫ High court ਜਾਣ ਦਾ ਰੁਖ ਕਰ ਲਿਆ ਗਿਆ ਹੈ ਤੇ High court ਜਾਣ ਦੇ ਫੈਸਲੇ ਤੋਂ ਬਾਅਦ ਹੁਣ ਵਕੀਲਾਂ ਦੇ ਵੱਲੋਂ ਕਾਗਜ਼ ਪੱਤਰ ਵੀ ਤਿਆਰ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਹੁਣ ਕਿਹੜੇ ਤੱਥ ਉਸ ਦੇ ਵਿੱਚ ਰੱਖੇ ਜਾਣਗੇ, ਇਹ ਵੀ ਇੱਕ ਚਰਚਾ ਦਾ ਵਿਸ਼ਾ ਹੈ ਤੇ ਨਾਲ ਦੀ ਨਾਲ ਇਹ ਵੀ ਦੇਖਣਾ ਹੋਏਗਾ ਕਿ ਪ੍ਰਸ਼ਾਸਨ NSA ਵਧਾਉਣ ਦੇ ਲਈ ਕਿਹੜੇ ਤੱਥ ਪੇਸ਼ ਕਰਦਾ ਹੈ। ਤਾਂ ਇਸ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਜੀ।
ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard tv ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਜੀ।
ਖਾਲਸਾ ਜੀ, ਜਿਵੇਂ ਤੁਸੀਂ ਸੁਣਿਆ ਕਿ Amritpal Singh ਦੇ ਉੱਤੇ NSA ਵਧਾਇਆ ਵੀ ਜਾ ਸਕਦਾ ਹੈ ਤੇ ਸਭ ਦੇ ਦਰਮਿਆਨ ਹੁਣ ਪਰਿਵਾਰ ਜਿਹੜਾ ਉਹ High court ਦਾ ਰੁਖ ਕਰ ਰਿਹਾ ਹੈ, ਚੈਲੰਜ ਕਰਨ ਦੀ ਗੱਲ ਉਹਨਾਂ ਦੇ ਵੱਲੋਂ ਆਖੀ ਗਈ ਹੈ ਕਿ NSA ਨੂੰ ਚੈਲੰਜ ਕਰਾਂਗੇ ਕਿ ਵਧਾ ਨਹੀਂ ਸਕਦੇ, ਇਹ ਲੋਕਤੰਤਰ ਦਾ ਘਾਣ ਹੈ, ਲੋਕਤੰਤਰ ਦੀ ਹੱਤਿਆ ਹੈ। ਤਾਂ ਤੁਸੀਂ ਇਹ ਸਭ ਨੂੰ ਕਿਵੇਂ ਦੇਖਦੇ ਹੋ ਕਿ ਜੇਕਰ High court ਦਾ ਰੁਖ ਕੀਤਾ ਜਾਂਦਾ ਹੈ ਤਾਂ ਕੀ ਅੰਮ੍ਰਿਤਪਾਲ ਦੇ ਉੱਤੋਂ ਲੱਗਾ NSA ਜਾਂ ਫਿਰ NSA ਦੀ ਮਿਆਦ ਜਿਹੜੀ ਵਧਾਉਣ ਦੀ ਗੱਲ ਚੱਲ ਰਹੀ ਹੈ ਉਸ ਉੱਤੇ ਰੋਕ ਲੱਗ ਸਕਦੀ ਹੈ?
ਦੇਖੋ ਜੀ, ਪਹਿਲਾਂ ਜਦੋਂ ਬਾਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ NSA ਲਾਇਆ ਗਿਆ ਸੀ ਇੱਕ ਸਾਲ ਦੇ ਲਈ, ਤੇ ਉਸ ਸਮੇਂ ਵੀ High court ਦੇ ਵਿੱਚ ਇਸ ਨੂੰ ਚੁਣੌਤੀ ਦਿੱਤੀ ਗਈ ਸੀ।
ਹੂੰ ਹੂੰ ਹੂੰ
ਤੇ ਉਹ ਸਾਰਾ ਜਿਹੜਾ ਇੱਕ ਸਾਲ ਦਾ ਸਮਾਂ ਸੀ ਜਿਹੜਾ ਉਹ ਬਹਿਸਾਂ 'ਚ ਜਾਂ ਦਾਅਵਿਆਂ 'ਚ, ਜਵਾਬ ਦਾਅਵਿਆਂ 'ਚ, ਅੱਗੇ ਦਾ ਦਾਅਵੇ ਜਵਾਬ ਦਾਅਵੇ ਦਾ ਜਵਾਬ ਦੇਣ ਦੇ ਵਿੱਚ ਉਹ ਇੱਕ ਸਾਲ ਜਿਹੜਾ ਸੀ ਉਹ ਲੰਘਿਆ ਸੀ।
ਹੂੰ
ਤੇ ਫਿਰ ਇੱਕ ਸਾਲ ਤੇ ਬਾਅਦ ਜਦੋਂ ਫਿਰ ਸਾਲ ਵਧਾਤਾ ਇਹਨਾਂ ਨੇ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ, ਤਾਂ ਫਿਰ ਉਹ ਕਿਹਾ ਗਿਆ ਬਈ ਜਿਹੜੀ ਆ ਉਹ ਪਹਿਲੀ ਜਿਹੜੀ ਰਿਟ ਪਟੀਸ਼ਨ ਹੈ ਉਹ ਤਾਂ ਬੇਅਸਰ ਹੋ ਗਈ, ਬੇਅਰਥ ਹੋ ਗਈ, ਕਿਉਂਕਿ ਉਹ ਇਨਫਰਕਚੁਅਸ ਹੋ ਗਈ, ਕਿਉਂਕਿ ਸਮਾਂ ਖਤਮ ਹੋ ਗਿਆ, ਇਹਦੇ ਲਈ ਨਵੀਂ ਰਿਟ ਪਟੀਸ਼ਨ ਕਰੋ।
ਹੂੰ ਹੂੰ ਹੂੰ
ਫਿਰ ਉਹ ਨਵੀਂ ਰਿਟ ਪਟੀਸ਼ਨ ਹੋ ਗਈ ਸੀ ਉਸ ਸਮੇਂ ਲਈ ਜਿਹੜਾ ਕਿ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਸੀ, ਜਿਹੜਾ ਹੁਣ ਖਤਮ ਹੋਣਾ ਹੈ।
ਹੂੰ
ਤੇ ਫਿਰ ਉਹਦਾ ਵੀ ਹੁਣ ਸਾਰਾ ਸਮਾਂ ਜਿਹੜਾ ਸਾਲ ਦਾ ਸਾਲ ਕਈ ਵਾਰੀ ਬਹਿਸਾਂ ਹੋਈਆਂ, ਕਈ ਵਾਰੀ ਅਰਜ਼ੀਆਂ ਦਿੱਤੀਆਂ, ਜਵਾਬ ਦਿੱਤੇ ਗਏ, ਜਵਾਬ ਦਾਅਵੇ ਦਿੱਤੇ ਗਏ, ਤੇ ਉਹ ਜਿਹੜੇ ਹੈਗੇ ਆ ਉਹ ਮਤਲਬ ਇੱਕ ਸਾਲ ਤੋਂ ਬਾਅਦ ਜਿਹੜਾ ਹੈ ਉਹ ਕੋਈ ਉਹਦਾ ਫੈਸਲਾ ਨਹੀਂ ਹੋਇਆ। ਤੇ ਹੁਣ ਉਹ ਕਿਹਾ ਜਾਊਗਾ ਬਈ ਤੁਸੀਂ ਨਵੀਂ ਜਦੋਂ ਤੀਜੇ ਵਾਰੀ ਵਧੂਗਾ ਤਾਂ ਨਵੀਂ ਰਿਟ ਪਟੀਸ਼ਨ ਦਾਇਰ ਕਰੋ, ਕਿਉਂਕਿ ਪਹਿਲੀ ਬੇਅਰਥ ਹੋ ਗਈ ਤੇ ਬੇਅਸਰ ਹੋ ਗਈ, ਇਨਫਰਕਚੁਅਸ ਹੋ ਗਈ, ਜਿਹੜਾ ਲੀਗਲ ਉਸ ਦੇ ਲਈ ਸ਼ਬਦ ਹੈ।
ਹੂੰ ਹੂੰ
ਤੇ ਉਹ ਤਾਂ ਫਿਰ ਜਿਹੜਾ ਹੈ ਜਦੋਂ NSA ਲਾਇਆ ਜਾਊਗਾ ਉਸੇ ਸਮੇਂ ਫਿਰ ਚੁਣੌਤੀ ਦਿੱਤੀ ਜਾ ਸਕਦੀ ਹੈ, ਉਸ ਦੇ ਆਧਾਰ ਪੜ੍ਹ ਕੇ ਤੇ ਹੋਰ ਪੜ੍ਹ ਕੇ, ਤੇ ਉਹ ਵੀ ਜਿਹੜੀ ਇਹ ਚੁਣੌਤੀ ਦਿੱਤੀ ਹੋ ਜਾਊਗੀ ਉਸ ਬਾਰੇ ਉਹਦੇ ਬਾਰੇ ਕੋਈ ਸੰਦੇਹ ਨਹੀਂ ਹੈ। ਤੇ ਲੋਕਤੰਤਰ ਦਾ ਕਤਲ ਤਾਂ ਹੋ ਹੀ ਗਿਆ, ਬਹੁਤ ਵੱਡੀ ਵਧੀਕੀ ਹੋਈ ਹੈ, ਬਹੁਤ ਵੱਡੀ ਬੇਇਨਸਾਫੀ ਹੋਈ ਹੈ। ਬੇਇਨਸਾਫੀ ਇੱਕ ਛੋਟਾ ਸ਼ਬਦ ਹੈ, ਪਰੰਤੂ ਇਸ ਨੂੰ ਦੱਸਣ ਲਈ ਵੀ ਕਿੰਨਾ ਵੱਡੇ ਦਰਸਾਉਣ ਦੇ ਲਈ ਵੀ ਕਿੰਨੀ ਵੱਡੀ ਇਹ ਜਿਹਾ ਧੱਕਾ ਹੋਇਆ, ਕੋਈ ਸ਼ਬਦ ਨਹੀਂ ਲੱਭਦੇ ਸ਼ਬਦਕੋਸ਼ ਦੇ ਵਿੱਚ ਤੇ ਡਿਕਸ਼ਨਰੀ ਦੇ ਵਿੱਚ। ਇਹ ਤਾਂ ਬਿਲਕੁਲ ਸਿੱਧੇ ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ, ਇਹ ਤਾਂ ਮਨੁੱਖੀ ਅਧਿਕਾਰਾਂ ਦਾ ਕਤਲ ਹੋਇਆ, ਇਹਦੇ ਬਾਰੇ ਤਾਂ ਕੋਈ ਦੋ ਰਾਵਾਂ ਨਹੀਂ ਹਨ।
ਹੂੰ ਪਰ ਖਾਲਸਾ ਜੀ, ਕੀ ਲੱਗਦਾ ਹੈ ਕਿ ਕਿਹੜੇ ਤੱਥ ਅਜਿਹੇ ਰੱਖੇ ਜਾਣਗੇ ਕਿ ਜਿਸ ਦੇ ਨਾਲ NSA ਦੇ ਵਿੱਚ ਵਾਧਾ ਹੋ ਸਕਦਾ? ਮੈਂ ਨਾਲ ਦੀ ਨਾਲ ਤੁਹਾਡੇ ਤੋਂ ਇਹ ਵੀ ਜਾਣਕਾਰੀ ਲੈਣਾ ਚਾਹੂੰਗਾ ਕਿ ਇੱਕ ਟੈਕਨੀਕਲ ਵੇ ਦੇ ਨਾਲ ਦੇਖੀਏ ਜਾਂ ਅਦਾਲਤੀ ਰੁਖ ਦੇ ਵਿੱਚ ਦੇਖੀਏ ਤਾਂ NSA ਕਿੰਨੀ ਵਾਰ ਤੱਕ ਐਕਸਟੈਂਡ ਕੀਤਾ ਜਾ ਸਕਦਾ ਹੈ, ਕਿਉਂਕਿ ਜਿੰਨੀ ਕੁ ਜਾਣਕਾਰੀ ਸਾਨੂੰ ਮਿਲ ਰਹੀ ਹੈ ਉਹਦੇ ਮੁਤਾਬਕ ਤਾਂ ਦੋ ਵਾਰ ਤੋਂ ਵੱਧ ਤੀਜੀ ਵਾਰ ਤੱਕ ਵੀ ਉਹ ਨਹੀਂ ਐਕਸਟੈਂਡ ਕੀਤਾ ਜਾ ਸਕਦਾ। ਪਰ ਕਾਨੂੰਨੀ ਪ੍ਰਕਿਰਿਆ ਕੀ ਹੈ, ਕਿੰਨੀ ਵਾਰ ਜਿਹੜਾ NSA ਵਧਾਇਆ ਜਾ ਸਕਦਾ ਹੈ?
ਦੇਖੋ ਜੀ, ਜਿਹੜੀ ਇਹ ਦਫਾ ਤੇਰਾਂ ਤੇ ਚੌਦਾਂ ਹੈ ਪੰਜਾਬ ਨੈਸ਼ਨਲ ਆਹ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਉੱਨੀ ਸੌ ਅੱਸੀ ਦੀ ਜਿਹੜੀ ਅਮੈਂਡਮੈਂਟ ਹੋ ਗਈ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਉਹ ਤੇਰਾਂ ਤੇ ਚੌਦਾਂ ਵਿੱਚ ਪਹਿਲਾਂ ਇਹ ਲਿਖਿਆ ਸੀ ਬਈ ਇਹ ਜਿਹੜਾ ਹੈਗਾ ਇੱਕ ਸਾਲ ਇੱਕ ਸਾਲ ਦਾ ਜਿਹੜਾ ਹੈ ਲਾਇਆ ਜਾਊਗਾ, ਫਿਰ ਇੱਕ ਸਾਲ ਜਿਹੜਾ ਹੈ ਉਹ ਵਧਾਇਆ ਜਾਊਗਾ, ਵਧਾਇਆ ਜਾ ਸਕਦਾ ਹੈ।
ਹੂੰ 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 ਹੂੰ
ਫਿਰ ਉਸ ਤੋਂ ਬਾਅਦ ਇਹ ਲਿਖਿਆ ਸੀ ਤਾਂ ਬਈ ਫਿਰ ਉਹ ਕਰਕੇ ਫਿਰ ਉਹ ਇੱਕ ਸਾਲ ਲਈ ਫਿਰ ਵਧਾਇਆ ਜਾ ਸਕਦਾ। ਉਹ ਜਿਹੜਾ ਸੀ ਹੁਣ ਉਸ ਦੇ ਵਿੱਚ ਇਹਨਾਂ ਨੇ ਅਮੈਂਡਮੈਂਟ ਕਰਤੀ, ਅਮੈਂਡਮੈਂਟ ਇਹ ਕਰਤੀ ਵੀ ਜਿੱਥੇ ਇੱਕ ਸਾਲ ਸ਼ਬਦ ਲਿਖਿਆ ਉਹ ਦੋ ਸਾਲ ਪੜ੍ਹਿਆ ਜਾਊਗਾ, ਤੇ ਇਹਦੇ ਮੁਤਾਬਕ ਤਾਂ ਫਿਰ ਚਾਰ ਸਾਲ ਲਾਇਆ ਜਾ ਸਕਦਾ, ਕਿਉਂਕਿ ਦੋ ਵਾਰੀ ਜਿਹੜਾ ਹੈਗਾ ਉਹਨਾਂ ਨੇ ਲਿਖਿਆ ਵੀ ਜਿਹੜੇ ਸ਼ੁਰੂਆਤ ਆ ਉਦੋਂ ਇੱਕ ਸਾਲ ਲਈ ਲੱਗ ਸਕਦਾ ਹੈ।
ਹੂੰ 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 ਹੂੰ
ਫਿਰ ਉਹ ਤੋਂ ਬਾਅਦ ਅੱਗੇ ਲਿਖਿਆ ਵੀ ਸਾਲ ਤੱਕ ਵਧਾਇਆ ਜਾ ਸਕਦਾ, ਦੋ ਸਾਲ ਬਣਦੇ ਸੀ, ਪਰੰਤੂ ਉਹਨਾਂ ਨੇ ਜਿਹੜੀ ਇਹ ਤਰਮੀਮ ਕਰੀ, ਤਰਮੀਮ ਦੇ ਵਿੱਚ ਲਿਖਤਾ ਵੀ ਜਿੱਥੇ ਇੱਕ ਸਾਲ ਲਿਖਿਆ ਹੈ ਉਹਦਾ ਮਤਲਬ ਦੋ ਦੋ ਉਹ ਦੋ ਸਾਲ ਪੜ੍ਹਿਆ ਜਾਊ, ਤੇ ਦੋ ਤੇ ਦੋ ਚਾਰ ਹੋ ਗਿਆ।
ਹੂੰ ਹੂੰ ਹੂੰ
ਫਿਰ ਤਾਂ ਉਸ ਮੁਤਾਬਕ ਜੇ ਮਤਲਬ ਹੋਰ ਵੀ ਵਧਾ ਸਕਦੇ ਆ ਇਹ, ਕਿਉਂਕਿ ਉਹ ਜਿਹੜੀ ਆ ਉਹ ਲਗਭਗ ਉਹੀ ਜੀ ਇਹਨਾਂ ਨੇ ਉਸਦੇ ਸ਼ਬਦਾਵਲੀ ਇਹੋ ਜਿਹੀ ਵਰਤਤੀ ਜਿਹੜੀ ਉਸ ਦੇ ਵਿੱਚ ਵੀ ਚਾਰ ਸਾਲ ਤੱਕ ਤਾਂ ਰੱਖਿਆ ਹੀ ਜਾ ਸਕਦਾ।
ਹੂੰ ਹੂੰ
ਤੇ ਇੱਕ ਤਰੀਕੇ ਨਾਲ ਉਹ ਅਣਮਿੱਥੇ ਸਮੇਂ ਲਈ ਬਣਾ ਲਿਆ।
ਹੂੰ
ਤੇ ਉਹ ਜਿਹੜਾ ਹੈਗਾ ਫਿਰ ਇਹ ਤਾਂ ਇਹਨਾਂ ਦਾ ਜਿਹੜਾ ਬਣਿਆ ਹੋਇਆ ਉਹ ਜਿਹੜੀ ਧਾਰਾ ਤੇਰਾਂ ਤੇ ਚੌਦਾਂ ਉਹ ਬੜੀ ਖਤਰਨਾਕ ਹੈ, ਜਿਹੜੀ ਕਿ ਬਾਅਦ ਦੇ ਵਿੱਚ ਤਰਮੀਮ ਦੇ ਨਾਲ ਜੋੜੀ ਗਈ ਹੈ। ਤੇ ਜਿਹੜਾ High court ਦੇ ਵਿੱਚ ਜਾਂਦਾ ਤੇ High court ਨੇ ਤਾਂ ਉਸੇ ਤਰ੍ਹਾਂ ਹੀ ਫੇਰ ਜਿਹੜਾ ਪਹਿਲਾਂ ਰਿਟ ਪਟੀਸ਼ਨ ਕਰਨੀ ਪਊ, ਰਿਟ ਪਟੀਸ਼ਨ ਦਾ ਜਵਾਬ ਲੈਣਗੇ, ਜਵਾਬ ਪਹਿਲਾਂ ਸਾਹਮਣੇ ਹੋਊ, ਪਾਰਟੀਆਂ ਨੂੰ ਬੁਲਾਇਆ ਜਾਊ, ਸੈਂਟਰ ਸਰਕਾਰ ਨੂੰ ਤੇ ਸਟੇਟ ਸਰਕਾਰ ਨੂੰ, ਤੇ ਉਹ ਤਾਂ ਲੰਬਾ ਚੌੜਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਂਦਾ। ਵੈਸੇ ਜਿਹੜਾ ਹੈ ਸਰਕਾਰ ਨੂੰ ਲੋਕਤੰਤਰ ਦਾ ਕਤਲ ਨਹੀਂ ਕਰਨਾ ਚਾਹੀਦਾ, ਸਰਕਾਰ ਨੂੰ ਇੰਨੀ ਵਧੀਕੀ ਨਹੀਂ ਕਰਨੀ ਚਾਹੀਦੀ, ਸਰਕਾਰ ਨੂੰ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ, ਤੇ ਅਦਾਲਤਾਂ ਤਾਂ ਫਿਰ ਜਿਹੜੀ ਆ ਉਸੇ ਰਫ਼ਤਾਰ ਨਾਲ ਚੱਲਦੀਆਂ ਨੇ।
ਹੂੰ ਤੇ ਆਪਾਂ ਇਹ ਮੰਨ ਸਕਦੇ ਕਿ ਹਜੇ ਰਾਸਤਾ ਸੌਖਾ ਨਹੀਂ ਹੈ, ਪਰ ਖਾਲਸਾ ਜੀ ਕੀ ਲੱਗਦਾ ਕਿਹੜੇ ਤੱਥ ਪੇਸ਼ ਕੀਤੇ ਜਾਣਗੇ ਕਿ ਇਹ NSA ਐਕਸਟੈਂਡ ਹੋ ਜਾਵੇ? ਕਿਹੜੇ ਇਸ ਤਰੀਕੇ ਦੇ ਤੱਥ ਜਿਹੜੇ ਨੇ, ਕਿਉਂਕਿ ਹਮੇਸ਼ਾ ਪਹਿਲਾਂ ਇਹੀ ਗੱਲ ਚੱਲਦੀ ਹੈ ਕਿ ਬਾਹਰ ਆਣਗੇ ਮਾਹੌਲ ਖਰਾਬ ਹੋਏਗਾ, ਮਾਹੌਲ ਖਰਾਬ ਹੋਏਗਾ, ਤਾਂ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਜਿਹੜੇ ਕਿੰਤੂ ਪਰੰਤੂ ਉੱਠਣਗੇ, ਕਈ ਤਰੀਕੇ ਦੀਆਂ ਗਤੀਵਿਧੀਆਂ ਕਰਦੇ ਨੇ, ਆਪਣੀ ਫੋਰਸ ਬਣਾਉਣ ਦੀ ਤਿਆਰੀ ਕਰ ਰਹੇ ਸੀਗੇ, ਕਰੰਸੀ ਤੱਕ ਛਾਪਣ ਦੀ ਤਿਆਰੀਆਂ ਕਰ ਰਹੇ ਸੀਗੇ, ਫਿਰ ਰਿਆਸਤਾਂ ਦੇ ਨਾਮ ਵੀ ਜਿਹੜਾ ਡਿਸਾਈਡ ਕਰ ਲਏ ਸੀਗੇ, ਤਾਂ ਇਸ ਤਰੀਕੇ ਦੀਆਂ ਪਹਿਲਾਂ ਵੀ ਜਿਹੜੀਆਂ ਚੀਜ਼ਾਂ ਨੇ ਉਹ ਚੱਲੀਆਂ ਨੇ, ਤਾਂ ਕੀ ਅਜਿਹੀ ਤੱਥ ਦੁਆਰਤੀ ਪੇਸ਼ ਕੀਤੇ ਜਾਣਗੇ?
ਨਹੀਂ ਜੀ, ਉਹ ਤੱਥ ਤਾਂ ਜਿਹੜਾ ਪੇਸ਼ ਕੀਤਾ ਜਾਊਗਾ ਉਹ ਐਡੀਸ਼ਨਲ ਸੈਕਟਰੀ ਹੋਮ ਨੇ ਦੱਸੇ ਦਿੱਤਾ।
ਹੂੰ
ਉਹ ਤਾਂ ਉਹਨਾਂ ਨੇ ਕਿਹਾ ਬਈ ਜਿਹੜੀ ਹੈਗੀ ਆ ਇੱਕ ਇੰਟੈਲੀਜੈਂਸ ਵੱਲੋਂ ਇਨਪੁਟ ਆਈ ਹੈ ਕਿ ਪੰਜਾਬ ਦੀ ਸੁਰੱਖਿਆ ਨੂੰ Amritpal Singh ਤੋਂ ਅਜੇ ਵੀ ਖਤਰਾ ਬਣਿਆ ਹੋਇਆ।
ਹੂੰ।
ਤੇ ਜਿਹੜੀ ਇਹ additional chief secretary, additional home secretary ਕਹਿੰਦੇ ਨੇ ਕਿ ਇਨਪੁਟ ਆਈ ਹੈ ਜਿਹੜੀ ਸਾਨੂੰ ਇਹ ਇੰਟੈਲੀਜੈਂਸ ਏਜੰਸੀ ਵੱਲੋਂ, ਉਹੀ ਡੀਸੀ ਅੰਮ੍ਰਿਤਸਰ ਨੇ ਲਿਖਿਆ ਕਿ ਇੰਟੈਲੀਜੈਂਸ ਏਜੰਸੀ ਵੱਲੋਂ ਇਨਪੁਟ ਆਈ ਹੈ ਕਿ ਪੰਜਾਬ ਦੀ ਜਿਹੜੀ ਸੁਰੱਖਿਆ ਦੇ ਲਈ Amritpal Singh ਖਤਰਾ ਨੇ।
ਹੂੰ
ਇਹ ਜਿਹੜੀ ਇਹ ਇਨਪੁਟ ਹੁੰਦੀ ਹੈ ਤਾਂ ਫਰਜ਼ੀ ਹੁੰਦੀ ਹੈ, ਜਾਲੀ ਹੁੰਦੀ ਹੈ, ਖਿਆਲੀ ਹੁੰਦੀ ਹੈ, ਤੇ ਇਹ ਦਫ਼ਤਰ ਦੇ ਵਿੱਚ ਬੈਠ ਕੇ ਮਨ ਘੜਤ ਜਿਹੜੀ ਹੈ ਤਿਆਰ ਕੀਤੀ ਜਾਂਦੀ ਹੈ।
ਹੂੰ
ਇਹ ਕੋਈ ਇਨਪੁਟ ਨਹੀਂ ਹੁੰਦੀ, ਇਹਦਾ ਕੋਈ ਆਧਾਰ ਨਹੀਂ ਹੁੰਦਾ। ਇਹ ਨਾਲ ਕਹਿ ਦਿੰਦੇ ਆ ਕਿ ਖੁਫੀਆ ਵਿਭਾਗ ਵੱਲੋਂ ਆਈ ਹੈ, ਇਹਦੇ ਲਈ ਜਿਹੜੀ ਹੈ ਇਹ ਦੇਸ਼ ਦੀ ਸੁਰੱਖਿਆ ਦੇ ਲਈ ਜ਼ਰੂਰੀ ਹੈ ਵੀ ਇਸ ਨੂੰ ਬਾਹਰ ਨਾ ਦੱਸਿਆ ਜਾਵੇ, ਨਾ ਅਦਾਲਤ 'ਚ ਦਿੱਤਾ ਜਾਵੇ, ਤੇ ਜੇ ਅਦਾਲਤ ਦੇਖਣਾ ਚਾਹੁੰਦੀ ਹੈ ਤਾਂ ਅਸੀਂ ਸੀਲਬੰਦ ਲਿਫਾਫੇ 'ਚ ਦੇ ਦਾਂਗੇ। ਐਤਕੀ ਵੀ ਸੀਲਬੰਦ ਲਿਫਾਫੇ 'ਚ ਦਿੱਤੇ ਸੀ, ਜਿਹੜੇ ਕਾਰਨ ਨੇ ਉਹ ਸੀਲਬੰਦ ਲਿਫਾਫਾ ਅੱਗੇ ਫਿਰ ਰਿਕਾਰਡ ਦਾ ਹਿੱਸਾ ਨਹੀਂ ਬਣਦਾ ਹੈ ਤੇ ਬਾਹਰ ਉਹ ਆ ਨਹੀਂ ਸਕਦਾ।
ਹੂੰ
ਇਹ ਤਾਂ ਇੱਕ ਸ਼ਬਦ ਨਾਲ ਹੀ ਮਿਟਾਉਂਦੇ ਆ ਨਾ ਜੀ, ਬਈ ਸਾਡੇ ਕੋਲੇ ਇਨਪੁਟ ਆਈ ਹੈ ਇੰਟੈਲੀਜੈਂਸ ਏਜੰਸੀ ਵੱਲੋਂ।
ਹੂੰ
ਹੁਣ ਇੰਟੈਲੀਜੈਂਸ ਏਜੰਸੀ ਕਿਹੜੀ ਹੈ, ਸਟੇਟ ਦੀ ਹੈ, ਸੈਂਟਰ ਦੀ ਹੈ, ਤਾਂ ਕੀ ਇਨਪੁਟ ਆਈ ਹੈ, ਉਹ ਤਾਂ ਸੁਰੱਖਿਆ ਲਈ ਖਤਰਾ ਹੈ। ਇਹ ਤਾਂ ਇਹਨਾਂ ਨੇ ਕੋਈ ਵਿਸਤਾਰ ਜਿਹੜੇ ਆ ਕਾਰਨ ਦੱਸਣੇ ਨਹੀਂ ਹੁੰਦੇ, ਜਿਹੜੇ ਪਹਿਲੇ ਕਾਰਨ ਨੇ ਉਹ ਉੱਥੇ ਹੀ ਰਹਿਣਗੇ ਤੇ ਦੂਜਾ ਆਹ ਲਿਖ ਦੇਣਾ ਜਿਹੜਾ ਐਡੀਸ਼ਨਲ ਹੋਮ ਸੈਕਟਰੀ ਦਾ ਬਿਆਨ ਹੈ। ਹੋਰ ਤਾਂ ਇਹਨਾਂ ਨੂੰ ਦੱਸਣ ਦੀ ਆਧਾਰ ਇਹੀ ਹੁੰਦਾ ਜੀ, ਹੋਰ ਹੋਰ ਦਾ ਕੋਈ ਆਧਾਰ ਨਹੀਂ ਹੈ।
ਹੂੰ ਤੇ ਖਾਲਸਾ ਜੀ, ਹੁਣ ਆਖਰੀ ਸਵਾਲ, ਹੁਣ ਰਾਸਤਾ ਕੀ ਬਚਦਾ ਹੈ Amritpal Singh ਖਾਲਸਾ ਹੋਰਾਂ ਦੇ ਕੋਲ ਜਾਂ ਉਹਨਾਂ ਦੇ ਪਰਿਵਾਰ ਦੇ ਕੋਲ? ਕਿਉਂਕਿ ਜਿਵੇਂ ਤੁਸੀਂ ਜਿੰਨੀ ਕੁ ਜਾਣਕਾਰੀ ਦਿੱਤੀ ਹੈ ਤਾਂ ਮੇਰੇ ਦਿਮਾਗ ਦੇ ਵਿੱਚ ਜਿਹੜੀ ਗੱਲ ਪਈ ਉਹ ਇਹੀ ਪਈ ਹੈ ਕਿ ਹੁਣ ਕਾਨੂੰਨਾਂ ਦੇ ਵਿੱਚ ਤਬਦੀਲੀ ਹੋ ਚੁੱਕੀ ਹੈ। ਪਹਿਲਾਂ ਜਿਹੜਾ ਇੱਕ ਸਾਲ ਦਾ ਸਮਾਂ ਸੀ ਉਹ ਹੁਣ ਦੋ ਸਾਲ ਦਾ ਕਰਤਾ, ਕਿ ਟੈਕਨੀਕਲੀ ਇਹ ਚੀਜ਼ ਚਾਰ ਸਾਲ ਤੱਕ ਪਹੁੰਚ ਗਈ ਹੈ। ਤੇ ਅੰਮ੍ਰਿਤਪਾਲ ਦੇ ਉੱਤੇ ਜੇ ਹੁਣ NSA ਵੱਧਦਾ ਤਾਂ ਤੀਸਰਾ ਸਾਲ ਹੋਏਗਾ। ਤੇ ਹੁਣ Amritpal Singh ਕੋਲ ਕੀ ਚਾਰਾ ਬਚਦਾ ਹੈ?
ਦੇਖੋ ਜੀ, ਚਾਰਾ ਤਾਂ ਦੋ ਹੀ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਕਾਨੂੰਨੀ ਹੁੰਦਾ, ਉਹ ਰਿਟ ਪਟੀਸ਼ਨ ਤਾਂ High court 'ਚ ਦਾਇਰ ਕਰਨੀ ਪਊਗੀ, ਹੱਥ ਤੇ ਹੱਥ ਧਰ ਕੇ ਤਾਂ ਬੈਠਿਆ ਜਾ ਨਹੀਂ ਸਕਦਾ ਹੁੰਦਾ ਵੀ ਅਸੀਂ ਚੁਣੌਤੀ ਨਹੀਂ ਦਿੰਦੇ।
ਹੂੰ ਹੂੰ ਹੂੰ
ਤੇ ਦੂਜਾ ਜਿਹੜਾ ਹੁੰਦਾ ਉਹ ਲੋਕਾਂ ਦੁਆਰਾ ਜਿਹੜਾ ਹੁੰਦਾ ਇਸ ਦਾ ਵਿਦਰੋਹ ਹੁੰਦਾ ਹੈ, ਵਿਰੋਧ ਹੁੰਦਾ ਵੀ ਜਿਹੜਾ ਤੁਸੀਂ ਕੰਮ ਕਰਤਾ ਉਹ ਲੋਕਤੰਤਰਿਕ ਢੰਗ ਨਾਲ, ਸ਼ਾਂਤਮਈ ਢੰਗ ਦੇ ਨਾਲ ਉਹਦਾ ਵਿਰੋਧ ਕੀਤਾ ਜਾਵੇ।
ਹੂੰ
ਇਹ ਦੋ ਹੀ ਗੱਲਾਂ ਜਿਹੜੀਆਂ ਨੇ, ਦੋ ਹੀ ਗੱਲਾਂ ਹੁੰਦੀਆਂ ਨੇ।
ਹੂੰ
ਪਰੰਤੂ ਇੱਥੇ ਦੇਖੋ ਵਿਰੋਧ ਦੀ ਗੱਲ ਤਾਂ ਜਿਹੜੀ ਹੈ, ਵਿਰੋਧ ਦੀ ਗੱਲ ਤਾਂ ਇਹ ਹੈ ਕਿ ਹੁਣ ਪ੍ਰਤਾਪ ਸਿੰਘ ਬਾਜਵਾ ਤੇ ਉਹ ਕਰਤਾ, ਇਹ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਇਹੀ ਜਿਹੜੀ ਸੀ Amritpal Singh ਦੇ ਨਾਮ ਦੀ ਮਾਲਾ ਜਪਦੇ ਹੁੰਦੇ ਸੀ ਜਦੋਂ Amritpal Singh ਬਾਹਰ ਸੀ।
ਹੂੰ ਹੂੰ
ਇਹ ਅਸੈਂਬਲੀ ਦੇ ਵਿੱਚ ਸਾਰਾ ਦਿਨ ਇਹੀ ਬੋਲੀ ਜਾਂਦੇ ਜੀ Amritpal Singh ਨੂੰ ਗ੍ਰਿਫਤਾਰ ਕਰੋ, Amritpal Singh ਨੂੰ ਗ੍ਰਿਫਤਾਰ ਕਰੋ। ਉਹਨੇ ਅਜਨਾਲੇ ਦੇ ਥਾਣੇ ਤੇ ਕਬਜ਼ਾ ਕਰ ਲਿਆ, ਉਹ ਅਜਨਾਲੇ ਦੇ ਥਾਣੇ ਨੂੰ ਘੇਰ ਲਿਆ।
ਤੇ ਹੁਣ ਜਦੋਂ ਇਹ ਗਰਨੇਡਾਂ ਵਾਲਾ ਮਸਲਾ ਆਇਆ, ਪ੍ਰਤਾਪ ਸਿੰਘ ਬਾਜਵਾ ਤੇ ਐਫ ਆਈ ਆਰ ਦਰਜ ਹੋ ਗਿਆ, ਤੇ ਫਿਰ ਪ੍ਰਤਾਪ ਸਿੰਘ ਬਾਜਵਾ ਦੇ ਹਮਾਇਤੀ ਜਿਹੜੇ ਸੀ ਉਹ ਥਾਣੇ ਨੂੰ ਘੇਰ ਲਿਆ ਉਹਨਾਂ ਨੇ ਮੋਹਾਲੀ ਦੇ ਨੂੰ, ਤੇ ਉਹਦੇ ਵਿੱਚ ਵੀ ਦਾਖਲ ਹੁੰਦੇ ਸੀ ਮੋਹਾਲੀ ਦੇ, ਉੱਥੇ ਵੀ ਧੱਕਾ ਮੁੱਕਾ ਹੋਇਆ।
ਹੂੰ
ਤੇ ਹੁਣ ਕਹਿੰਦੇ ਆ ਸਾਡੇ ਨਾਲ ਬੇਇਨਸਾਫੀ ਹੋ ਗਈ, ਇਹ ਲੋਕਤੰਤਰ ਕਦਰਾਂ ਕੀਮਤਾਂ ਦੇ ਖਤਮ ਹੋ ਗਿਆ। ਉਦੋਂ ਕਹਿੰਦੇ ਸੀ ਕਿ Amritpal Singh ਨੂੰ ਗ੍ਰਿਫਤਾਰ ਕਰ ਲਓ। ਸੋ ਉਹ ਹੁਣ ਵਿਦਰੋਹ ਇਹਨਾਂ ਦਾ ਕਾਮਯਾਬ ਇਹ ਹੋ ਗਿਆ ਕਿ High court ਨੇ ਜਿਹੜੀ ਹੈ ਸਟੇ ਦਿੱਤੀ ਕਿ ਅਮਰ ਕਿ ਬਾਈ ਅਪ੍ਰੈਲ ਤੱਕ ਬਾਈ ਅਪ੍ਰੈਲ ਤੱਕ ਪ੍ਰਤਾਪ ਸਿੰਘ ਬਾਜਵਾ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ, ਤੇ ਉਹਨਾਂ ਨੂੰ ਪੁਲਿਸ ਦੀ ਜਿਹੜੀ ਆ ਉਸ ਦੇ ਵਿੱਚ ਜਿਹੜਾ ਹੈ ਉਹ ਹਾਜ਼ਰ ਹੋਣਾ ਪਊਗਾ ਤੇ ਜਿਹੜੀ ਤਫਤੀਸ਼ ਦੇ ਵਿੱਚ ਹੈ।
ਹੂੰ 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 ਹੂੰ
ਤੇ ਇਧਰ ਵਿਦਰੋਹ ਤਾਂ ਜਿਹੜਾ ਹੈ ਇੰਨਾ ਹੀ ਹੁੰਦਾ ਕਿ ਮੁਜ਼ਾਹਰੇ ਹੁੰਦੇ ਆ, ਹੋਰ ਮੁਜ਼ਾਹਰੇ ਹੁੰਦੇ ਆ, ਤੇ ਕਾਂਗਰਸ ਦੇ ਮੁਜ਼ਾਹਰੇ ਨੂੰ ਇਹ ਮੰਨਦੇ ਨੇ ਜਿਹੜੀ ਹੈਗੀ ਹੈ ਸਰਕਾਰ ਇੱਥੋਂ ਦੀ, ਤੇ ਸਿੱਖਾਂ ਦੇ ਮੁਜ਼ਾਹਰੇ ਨੂੰ ਇਹ ਮੰਨਦੇ ਨਹੀਂ ਹਨ, ਸਿੱਖਾਂ ਦੇ ਵਿਰੋਧ ਨੂੰ ਇਹ ਮੰਨਦੇ ਨਹੀਂ ਹਨ। ਤੇ ਉਹ ਇਹੋ ਜਿਹਾ ਬਣਾ ਦਿੰਦੇ ਆ ਕਿ ਉਹਨੂੰ ਸ਼ਕਲ ਇਹੀ ਜਿਹੀ ਦੇ ਦਿੰਦੇ ਆ, ਇਹ ਤਾਂ ਦੇਸ਼ ਦੀ ਸੁਰੱਖਿਆ ਲਈ ਖਤਰਾ ਹੈ ਜੀ, ਇਹ ਤਾਂ ਇੱਕ ਆਜ਼ਾਦ ਰਾਜ ਕਾਇਮ ਕਰਦੇ ਸੀ ਜੀ, ਇਹ ਤਾਂ ਦੇਸ਼ ਦੀ ਪ੍ਰਭੂ ਸੱਤਾ ਨੂੰ ਚੁਣੌਤੀ ਹੈ।
ਹੂੰ
ਸੋ ਇਹ ਜਿਹੜੇ ਆ ਡਿਫਰੈਂਟ ਸਰਕਾਰ ਵੱਲੋਂ ਜਿਹੜੇ ਆ ਇਹ ਅੱਡ ਅੱਡ ਮਾਪਦੰਡ ਜਿਹੜੇ ਨੇ ਅਪਣਾਏ ਜਾ ਰਹੇ ਨੇ, ਕਾਂਗਰਸ ਲਈ ਹੋਰ ਹੈ ਤੇ ਹੋਰਾਂ ਲਈ ਹੋਰ ਹੈ ਤੇ ਸਿੱਖਾਂ ਦੇ ਲਈ ਹੋਰ ਹੈ।
ਹੂੰ
ਇਹ ਤਾਂ ਫਿਰ ਵਿਤਕਰਾ ਸਿੱਧੇ ਤੌਰ ਤੇ ਜਿਹੜਾ ਹੈਗਾ ਉਹ ਸਰਕਾਰ ਕਰ ਰਹੀ ਹੈ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਮਨੁੱਖੀ ਅਧਿਕਾਰਾਂ ਦਾ ਕਤਲ ਕੀਤਾ ਜਾ ਰਿਹਾ ਹੈ।
ਹੂੰ ਜੀ, ਬਹੁਤ ਬਹੁਤ ਧੰਨਵਾਦ ਖਾਲਸਾ ਜੀ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਜੀ।
ਜੀ, ਤਾਂ ਇਹ ਸਨ ਮੇਰੇ ਨਾਲ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਕੀਲ ਰਾਜਦੇਵ ਸਿੰਘ ਖਾਲਸਾ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ High court ਦਾ ਰੁਖ ਕਰਨ ਜਾ ਰਿਹਾ Amritpal Singh ਦਾ ਪਰਿਵਾਰ, ਕਿਉਂਕਿ NSA ਦੀ ਮਿਆਦ ਦੇ ਵਿੱਚ ਵਾਧਾ ਜਿਹੜਾ ਹੋਣ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਬਾਈ ਅਪ੍ਰੈਲ ਨੂੰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਲੱਗੇ ਹੋਏ NSA ਦੀ ਮਿਆਦ ਖਤਮ ਹੋ ਰਹੀ ਹੈ ਤੇ ਸਭ ਦੇ ਦਰਮਿਆਨ ਪੰਜਾਬ ਪੁਲਿਸ ਡਿਬਰੂਗੜ੍ਹ ਪਹੁੰਚ ਗਈ ਹੈ ਤੇ ਸਭ ਦੇ ਵਿਚਕਾਰ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ Amritpal Singh ਦੇ ਉੱਤੇ NSA ਵਧਾਇਆ ਜਾ ਸਕਦਾ ਹੈ। ਤਾਂ ਹੁਣ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਪਰਿਵਾਰ High court ਜਾਣ ਦੀ ਤਿਆਰੀ ਕਰ ਰਿਹਾ ਹੈ ਤੇ ਨਾਲ ਦੀ ਨਾਲ ਵਕੀਲ ਜਿਹੜੇ ਨੇ ਉਹ ਵੀ ਕੰਮ ਤੇ ਲੱਗ ਚੁੱਕੇ ਨੇ।